ਹਿਮਾਚਲ ਵਾਲੇ ਬੰਦੇ ਉਰੇ ਆ ਕੇ ਜ਼ਿਆਦਾ ਕੰਮ ਚੱਕ ਰਹੇ ਹੈ, ਘੱਟ ਰੇਟਾਂ 'ਚ ਕੰਮ ਕਰ ਰਹੇ, ਕਿਉਂਕਿ ਉਹਨਾਂ ਨੂੰ ਹਿਮਾਚਲ ਗਵਰਨਮੈਂਟ ਦੀ ਸਪੋਰਟ ਹੈ। ਔਰ ਟੈਕਸ ਫ੍ਰੀ, ਮਤਲਬ ਆਲਮੋਸਟ ਟੈਕਸ, ਬਹੁਤ ਨੋਮੀਨਲ ਟੈਕਸ ਹੈ। ਸਾਨੂੰ ਡਬਲ ਟੈਕਸ ਪੇ ਕਰਕੇ ਉੱਪਰ ਜਾਣਾ ਪੈਂਦਾ।
ਪ੍ਰਸ਼ਾਸਨ ਨੇ ਵੀ ਕਾਰਵਾਈ ਕੀਤੀ ਆ, ਸਾਡੇ ਐਮਪੀ ਸਾਹਿਬ ਉਹਨਾਂ ਨੇ ਵੀ ਫਾਈਨ ਕੀਤੇ ਆ, ਪਰ ਮੁੱਦਾ ਹੁਣ ਇਹ ਆ ਗਿਆ ਕਿ ਅਨਲੀਗਲ ਸਟੈਂਡ ਬਹੁਤ ਹੋ ਗਿਆ।
ਉਨ ਗੱਡੀਆਂ ਜਿਹੜੀ HP 01 ਹੈ, ਉਹਨਾਂ ਨੂੰ ਟੈਕਸਿਸ ਵਗੈਰਾ ਕੋਈ ਨਹੀਂ ਹੈ। ਸਾਨੂੰ ਇਹਨਾਂ ਨੇ ਈਵਨ ਦੋ ਅਸੀਂ ਆਲ ਇੰਡੀਆ ਪੇ ਕੀਤਾ ਹੋਇਆ, ਉਸ ਤੋਂ ਬਾਵਜੂਦ ਇੱਕ ਐਕਸਟਰਾ ਟੈਕਸ ਇੰਪੋਜ਼ ਕੀਤਾ ਹੋਇਆ ਜ਼ਬਰਦਸਤੀ ਸਾਡੇ ਉੱਤੇ।
ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਅੱਜ ਟਰਾਈ ਸਿਟੀ ਟੈਂਪੂ ਟਰੈਵਲਰ ਯੂਨੀਅਨ ਦੀ ਇੱਕ ਜਿਹੜੀ ਹੈਗੀ ਮੀਟਿੰਗ ਕਰੀ ਗਈ। ਉਸ ਮੀਟਿੰਗ ਦੇ ਵਿੱਚ ਇਹ ਮੁੱਦੇ ਰੱਖੇ ਗਏ ਜਿਹੜੇ ਹਿਮਾਚਲ ਦੇ ਜਿਹੜੇ ਟੈਂਪੂ ਟਰੈਵਲਰ ਦੇ ਜਿਹੜੇ ਡੀਲਰ ਨੇ ਜਾਂ ਜਿਹੜੇ ਟੈਂਪੂ ਟਰੈਵਲਰ ਚਲਾਉਂਦੇ ਨੇ, ਟੂਰ ਕਰਦੇ ਨੇ, ਉਹਨਾਂ ਨੂੰ ਲੈ ਕੇ ਇਹਨਾਂ ਨੂੰ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸਮੱਸਿਆ ਜਿਹੜੀ ਹੈਗੀ ਆ ਆਉਂਦੀ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ ਜਾਂ ਕੁਝ ਟੈਂਪੂ ਟਰੈਵਲਰ ਦੇ ਜਿਹੜੇ ਅਧਿਕਾਰੀ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਰੋਹਿਤ ਰਘੁਵੰਸ਼ੀ ਜੀ।
ਕੀ ਕਹਿਣਾ ਚਾਹੋਗੇ ਜੀ, ਕਿਆ ਦਿੱਕਤ ਪਰੇਸ਼ਾਨੀ ਜਿਹੜੀ?
ਅੱਜ ਜਿਹੜੀ ਅਸੀਂ ਉਰੇ ਮੀਟਿੰਗ ਰੱਖੀ ਹੈ ਜੀ, ਉਹਦੇ ਵਿੱਚ ਸਾਡੇ ਬੇਸਿਕਲੀ ਚਾਰ ਕੁ ਮੁੱਦੇ ਹੈ। ਫਸਟ ਤਾਂ ਇਹ ਹੈ ਕਿ ਜਿਹੜੇ ਬਾਹਰ ਦੀ ਗੱਡੀਆਂ ਉਰੇ ਆ ਕੇ ਕੰਮ ਕਰ ਰਹੀਆਂ, ਉਹ ਕਰ ਨਹੀਂ ਸਕਦੀ ਐਸ ਪਰ ਐਕਟ, ਠੀਕ ਹੈ ਜੀ, ਉਹਦੇ ਬਾਰੇ। ਸੈਕੰਡਲੀ ਹੈਗਾ ਕਿ ਆਪਣਾ ਜਿਹੜੀ ਟੈਕਸੀ ਸਟੈਂਡ ਹੈ ਨਾ, ਸਾਡੇ 9 ਤੋਂ 10 ਟੈਕਸੀ ਸਟੈਂਡ ਆਲਮੋਸਟ ਸੀਲ ਹੋ ਚੁੱਕੇ ਹੈ, ਕਿਉਂਕਿ ਉਹਨਾਂ ਕੋਲ ਇੰਨਾ ਵੀ ਅਮਾਉਂਟ ਨਹੀਂ ਇਕੱਠਾ ਹੁੰਦਾ ਕਿ ਆਪਣਾ ਰੈਂਟ ਪੇ ਕਰ ਸਕਣ।
ਇਹ ਸੀਲ ਹੋਣ ਦਾ ਕਾਰਨ ਕਿ ਹਿਮਾਚਲ ਦੇ ਲੋਕ ਜਿਹੜੇ ਹੈਗੇ ਆ ਉਹ ਕੰਮ ਕਰਦੇ ਨੇ ਕਿ ਉਹ ਤੁਹਾਨੂੰ ਕੰਮ ਹੀ ਨਹੀਂ ਮਿਲਦਾ ਹੈਗਾ, ਕਿ ਰੇਟਾਂ ਦੇ ਵਿੱਚ ਵੀ ਫਰਕ ਹੈ?
ਰੇਟਾਂ ਦੇ ਵਿੱਚ ਵੀ ਫਰਕ ਹੈ ਜੀ। ਐਕਚੁਅਲੀ ਇਹਨਾਂ ਨੇ ਕਿਆ ਕੀਤਾ, ਜਿਹੜੀ ਆਲ ਇੰਡੀਆ ਦਾ ਆਪਾਂ ਟੈਕਸ ਵਗੈਰਾ ਭਰਦੇ ਹਾਂ, ਉਸ ਦੇ ਵਿੱਚ ਇੱਕ ਡਬਲ ਟੈਕਸੇਸ਼ਨ ਲਗਾਤੀ ਹਿਮਾਚਲ ਦੇ ਅੰਦਰ ਕਿ ਬਾਹਰ ਦੀ ਗੱਡੀ ਨੂੰ ਹਿਮਾਚਲ ਵਿੱਚ ਟੈਕਸ ਲੱਗੇਗਾ ਔਰ ਹਿਮਾਚਲ ਨੰਬਰ ਨੂੰ ਹਿਮਾਚਲ ਆਲਮੋਸਟ ਟੈਕਸ ਫ੍ਰੀ ਹੈ। ਇਸ ਕਰਕੇ ਰੇਟਾਂ 'ਚ ਵੀ ਡਿਫਰੈਂਸ ਆਉਂਦਾ। ਸੈਕੰਡਲੀ, ਐਸ ਪਰ ਐਕਟ ਆਪਣੇ ਜਿਹੜਾ ਆਲ ਇੰਡੀਆ ਮਿਲਦਾ ਹੈ, ਉਹਦੇ ਵਿੱਚ ਇਹ ਹੈ ਕਿ ਅਸੀਂ ਜਿਹੜੇ ਹੋਮ ਸਟੇਟ ਤੋਂ ਹੀ ਟੂਰ ਪਿਕਅਪ ਕਰ ਸਕਦੇ ਹਾਂ, ਅਦਰ ਸਟੇਟ ਤੋਂ ਨਹੀਂ ਕਰ ਸਕਦੇ। ਘੁਮਾ ਅਸੀਂ ਆਲ ਇੰਡੀਆ ਸਕਦੇ ਹਾਂ, ਠੀਕ ਹੈ ਨਾ ਜੀ?
ਤੁਸੀਂ ਗੱਲ ਕਰ ਰਹੇ ਸੀ ਕਿ ਅੰਦਰ ਕਿ ਜਿੱਦਾਂ ਤੁਸੀਂ ਚੰਡੀਗੜ੍ਹ ਦੇ ਰਹਿਣ ਵਾਲੇ ਹੋ, ਚੰਡੀਗੜ੍ਹ ਤੋਂ ਹੀ ਤੁਸੀਂ ਚੰਡੀਗੜ੍ਹ ਦੀ ਸਵਾਰੀ ਚੱਕ ਸਕਦੇ ਹੋ, ਤੁਸੀਂ ਹਿਮਾਚਲ ਦੀ ਸਵਾਰੀ ਨਹੀਂ ਚੱਕ ਸਕਦੇ। ਪਰ ਉਹ ਲੋਕ ਜਿਹੜੇ ਹੈਗੇ ਉਹ ਹਿਮਾਚਲ ਤੋਂ ਵੀ ਚੱਕ ਲਿਆ।
ਹਿਮਾਚਲ ਵਾਲੇ ਬੰਦੇ ਉਰੇ ਆ ਕੇ ਜ਼ਿਆਦਾ ਕੰਮ ਚੱਕ ਰਹੇ ਹੈ, ਘੱਟ ਰੇਟਾਂ 'ਚ ਕੰਮ ਕਰ ਰਹੇ, ਕਿਉਂਕਿ ਉਹਨਾਂ ਨੂੰ ਹਿਮਾਚਲ ਗਵਰਨਮੈਂਟ ਦੀ ਸਪੋਰਟ ਹੈ। ਔਰ ਟੈਕਸ ਫ੍ਰੀ, ਮਤਲਬ ਆਲਮੋਸਟ ਟੈਕਸ, ਬਹੁਤ ਨੋਮੀਨਲ ਟੈਕਸ ਹੈ। ਸਾਨੂੰ ਡਬਲ ਟੈਕਸ ਪੇ ਕਰਕੇ ਉੱਪਰ ਜਾਣਾ ਪੈ ਰਿਹਾ।
ਇਹ ਟੈਕਸ ਦੀ ਅਮਾਉਂਟ ਕਿੰਨੀ ਬਣ ਜਾਂਦੀ ਹੈ ਭਾਜੀ?
ਇਹ ਵੈਰੀ ਕਰਦਾ ਹੈ, ਮਤਲਬ ਡਿਫਰੈਂਟ ਡਿਫਰੈਂਟ ਵਹੀਕਲਸ ਦੇ ਉੱਪਰ ਨਾ, ਪਰ ਉਨ ਗੱਡੀਆਂ ਜਿਹੜੀ HP 01 ਹੈ, ਉਹਨਾਂ ਨੂੰ ਟੈਕਸਿਸ ਵਗੈਰਾ ਕੋਈ ਨਹੀਂ ਹੈ। ਸਾਨੂੰ ਇਹਨਾਂ ਨੇ ਈਵਨ ਦੋ ਅਸੀਂ ਆਲ ਇੰਡੀਆ ਪੇ ਕੀਤਾ ਹੋਇਆ, ਉਸ ਤੋਂ ਬਾਵਜੂਦ ਇੱਕ ਐਕਸਟਰਾ ਟੈਕਸ ਇੰਪੋਜ਼ ਕੀਤਾ ਹੋਇਆ ਜ਼ਬਰਦਸਤੀ ਸਾਡੇ ਉੱਤੇ। ਔਰ ਮੋਰ ਓਵਰ ਸਾਡੇ ਜਿਹੜੇ ਬੰਦੇ ਆ ਹਿਮਾਚਲ ਜਾਂਦੇ ਆ, ਟੂਰਿਸਟ ਹੈ, ਡਰਾਈਵਰ, ਕੰਡਕਟਰ, ਉਹਨਾਂ ਨਾਲ ਉੱਪਰ ਬਹੁਤ ਜ਼ਿਆਦਾ ਮਿਸਬਿਹੇਵ ਹੁੰਦਾ ਹੈ। ਮਨਾਲੀ ਮਾਰ ਕਟਾਈ ਬਹੁਤ ਹੁੰਦੀ ਹੈ। ਉਹਨਾਂ ਦਾ ਵੀ ਵੀਡੀਓ ਵਗੈਰਾ ਅਸੀਂ ਕਾਫੀ ਪਾਉਂਦੇ ਰਹਿੰਦੇ ਹਾਂ। ਉਸ ਤੋਂ ਵੀ ਸਾਨੂੰ ਬੜਾ ਥੋੜ੍ਹਾ ਜਿਹਾ ਆਕਰੋਸ਼ ਹੀ ਹੈ ਇਸ ਚੀਜ਼ ਤੋਂ ਕਿ ਇੱਕ ਤੁਹਾਨੂੰ ਕੋਈ ਮਤਲਬ ਲੋਕਲ ਉੱਥੇ ਦੇ ਬੰਦੇ ਉਹਨਾਂ ਨੂੰ ਹੀ ਸਪੋਰਟ ਕਰ ਰਹੇ ਆ, ਚਾਹੇ ਐਡਮਿਨਿਸਟ੍ਰੇਸ਼ਨ ਹੈ, ਕੋਈ ਵੀ ਹੈ।
ਤੇ ਕੁਝ ਹੋਰ ਵੀ ਜਿਹੜੇ ਟਰੱਕ ਯੂਨੀਅਨ ਦੇ ਜਿਹੜੇ ਮੈਂਬਰ ਹੈ, ਮੇਰੇ ਨਾਲ ਇਸ ਵਕਤ ਮੌਜੂਦ ਹੈਗੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅਸ਼ੋਕ ਪੁੰਜ।
ਕੀ ਕਹਿਣਾ ਚਾਹੋਗੇ ਜੀ ਤੁਸੀਂ?
ਇਹਦੇ ਵਿੱਚ ਦੇਖੋ ਵੀਰ ਜੀ, ਐਜ਼ ਪਰ ਲਾਅ ਆਪਣੇ ਹੋਮ ਸਿਟੀ 'ਚ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਅਸੀਂ ਕ੍ਰਾਸ ਸਟੇਟ ਜਾ ਕੇ ਕੰਮ ਨਹੀਂ ਕਰਦੇ। ਅਸੀਂ ਉੱਤਰਾਂਚਲ ਜਾਂਦੇ ਹਾਂ, ਸਾਡਾ 20-20, 25-25 ਹਜ਼ਾਰ ਦਾ ਫਾਈਨ ਹੁੰਦਾ। ਅਸੀਂ J&K ਚੱਲ ਜਾਈਏ, ਉੱਥੇ ਸਾਡਾ 25-25 ਹਜ਼ਾਰ ਦਾ ਚਲਾਨ ਹੁੰਦਾ। ਤੇ ਇੱਕ ਸਿਰਫ ਚੰਡੀਗੜ੍ਹ ਐਦਾਂ ਦਾ ਰਹਿ ਗਿਆ ਵੀ ਜਿੱਥੇ ਕੋਈ ਪੁੱਛਣ ਵਾਲਾ। ਤੇ ਪ੍ਰਸ਼ਾਸਨ ਨੇ ਵੀ ਕਾਰਵਾਈ ਕੀਤੀ ਆ, ਸਾਡੇ ਐਮਪੀ ਸਾਹਿਬ ਉਹਨਾਂ ਨੇ ਵੀ ਫਾਈਨ ਕੀਤੇ ਆ, ਪਰ ਮੁੱਦਾ ਹੁਣ ਇਹ ਆ ਗਿਆ ਕਿ ਅਨਲੀਗਲ ਸਟੈਂਡ ਬਹੁਤ ਹੋ ਗਿਆ। ਐਚਪੀ ਨੰਬਰ ਟੋਟਲ ਤੁਸੀਂ ਮਨੀ ਮਾਜਰਾ ਦੇਖ ਲਓ, ਸਟੇਸ਼ਨ ਦੇਖ ਲਓ, ਸੈਕਟਰ 22 ਦੇਖ ਲਓ ਤੇ ਸੈਕਟਰ 17।
17।
ਮਤਲਬ ਉਹ ਚੱਕ ਨਹੀਂ ਸਕਦੇ ਇੱਥੋਂ ਸਵਾਰੀ ਬਿਲਕੁਲ ਵੀ, ਪਰ ਗਵਰਨਮੈਂਟ ਕਾਰਵਾਈ ਕਰਦੀ ਨਹੀਂ ਫਿਰ ਉਹਨਾਂ ਤੇ?
ਕਾਰਵਾਈ ਕਰਦੀ ਹੈ, ਉਹਨਾਂ ਦੇ ਹੁਣ 500 ਚਲਾਨ ਕੀਤਾ ਹੈ ਐਮਬੀਏ ਸਾਹਿਬ ਨੇ, ਪਰ ਇਹਨਾਂ ਨੂੰ ਵੀ ਚਾਹੀਦਾ ਆਪਣੀ ਹੋਮ ਸਟੇਟ 'ਚ ਜਾ ਕੇ ਕੰਮ ਕਰਨ, ਕਿ ਉਹਨਾਂ ਨੇ ਰੇਟ ਦੇ ਚੱਕਰ 'ਚ ਸਾਡੇ ਲੋਕਲ ਬੰਦੇ ਬਿਲਕੁਲ।
ਹਿਮਾਚਲ ਦੇ ਜਿਹੜੇ ਟੈਕਸੀ ਸਟੈਂਡ ਵਾਲੇ ਤੁਹਾਡੇ ਤਰ੍ਹਾਂ ਯੂਨੀਅਨ ਉਹਨਾਂ ਦੇ ਵਿੱਚ, ਅਗਰ ਉਹਨਾਂ ਦੇ ਨਾਲ ਤੁਸੀਂ ਇਸ ਬਾਰੇ ਕਦੇ ਗੱਲਬਾਤ ਕੀਤੀ ਹੈ ਕਿ ਸਾਡਾ ਕੰਮ ਹੈ, ਸਾਡੇ ਪੇਟ ਤੇ ਕਿਉਂ ਲੱਤ ਮਾਰ?
ਅਸੀਂ ਰਿਕੁਐਸਟ ਕਰਦੇ ਹਾਂ, ਕੁਝ ਸਾਨੂੰ ਸ਼ਰਾਰਤੀ ਅਨਸਰ ਕਹਿ ਕੇ ਬੰਦਿਆਂ ਨੇ ਰੋਕਤਾ, ਪਰ ਅਸੀਂ ਜਿਹਨੂੰ ਵੀ ਕੰਮ ਕਰ ਰਹੇ ਹਾਂ ਕਾਨੂੰਨ ਦੇ ਦਾਇਰੇ 'ਚ, ਪ੍ਰਸ਼ਾਸਨ ਦੀ ਨਿਗਾਹ 'ਚ ਕਰ ਰਹੇ ਹਾਂ।
ਭਾਜੀ, ਇਸ ਪੂਰੇ ਪ੍ਰਕਿਰਿਆ ਦੇ ਵਿੱਚ ਤੁਹਾਨੂੰ ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ?
ਅਸੀਂ 80-80 ਹਜ਼ਾਰ ਟੈਂਪੂ ਟਰੈਵਲ ਦਾ ਟੈਕਸ ਹੈ AITP ਭਰ ਕੇ, ਉਹ ਤੋਂ ਬਾਅਦ ਹਿਮਾਚਲ ਸਾਤੋਂ ਡਬਲ ਟੈਕਸੇਸ਼ਨ ਲੈ ਰਿਹਾ। ਇਹੀ ਡਿਫਰੈਂਸ ਆ ਜਾਂਦਾ ਤੇ ਇਹੀ ਪੈਸੇਂਜਰ ਮਤਲਬ ਬੈਨੀਫਿਟ ਉਹਨਾਂ ਨੂੰ ਮਿਲ ਜਾਂਦਾ, ਪਰ ਸਾਡਾ ਲਾਸ ਹੈ।
ਹੁਣ ਤੁਸੀਂ ਅੱਜ ਜਿਹੜੀ ਮੀਟਿੰਗ ਕਰੀ ਹੈ, ਇਸ ਮੀਟਿੰਗ ਦਾ ਉਦੇਸ਼ ਕੀ ਹੈ?
ਇਸ ਮੀਟਿੰਗ 'ਚ ਅਸੀਂ ਸਭ ਨੂੰ ਕਹਿੰਦੇ ਹਾਂ, ਅਸੀਂ ਕਿਸੇ ਨੂੰ ਹਰਾਸਮੈਂਟ ਨਹੀਂ ਕਰਾਂਗੇ ਇਸ ਚੀਜ਼ 'ਚ। ਅਸੀਂ ਸਭ ਨੂੰ ਅਵੇਅਰਨੈਸ ਕਰ ਰਹੇ ਹਾਂ ਕਿ ਐਜ਼ ਪਰ ਲਾਅ ਆਪਣੀ ਸਟੇਟ, ਹੋਮ ਸਟੇਟ 'ਚ ਕੰਮ ਕਰੋ, ਚੰਡੀਗੜ੍ਹ ਕੰਮ ਕਰਨ ਨਾ ਆਓ। ਤੁਸੀਂ ਆਓ, ਜੇ ਤੁਹਾਨੂੰ ਕੋਈ ਪ੍ਰੋਬਲਮ ਪੈਂਦੀ ਅਸੀਂ ਸੋਲਵ ਕਰਾਂਗੇ। ਸਾਡਾ ਉਦੇਸ਼ ਮਾਰਕਟਾਈ ਨਹੀਂ ਹੈਗਾ, ਪਰ ਐਜ਼ ਪਰ ਲਾਅ ਜੋ ਸਾਡੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਫਿਰ ਅਸੀਂ ਕਰਾਵਾਂਗੇ।
ਜਦੋਂ ਤੁਸੀਂ ਹਿਮਾਚਲ ਤੁਹਾਡੀ ਟੈਕ ਗੱਡੀ ਜਾਂਦੀ ਹੈ ਤਾਂ ਤੁਹਾਨੂੰ ਉੱਥੇ ਜਿਹੜਾ ਹੈਗਾ ਉਹਨਾਂ ਦੇ ਨਾਲ ਲੜਾਈ ਝਗੜਾ ਵੀ ਹੁੰਦਾ, ਤੁਸੀਂ ਗੱਲ ਕਰ ਰਹੇ ਸੀ।
ਹੁਣ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹੋ, ਪੰਜਾਬ ਨੂੰ ਹੀ ਟਾਰਗੇਟ ਕਰਿਆ ਜਾਂਦਾ ਹਰੇਕ ਜਗ੍ਹਾ। ਪੰਜਾਬ ਦਾ ਟੂਰਿਸਟ ਹੋ ਗਿਆ, ਪੰਜਾਬ ਦਾ ਡਰਾਈਵਰ ਹੋ ਗਿਆ। ਇਹ ਗਲਤ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਇੱਥੇ ਸਾਰੇ ਹਿਮਾਚਲ ਦੇ ਆਨੇ ਕੰਮ ਕਰਨਾ, ਅਸੀਂ ਕਿਸੇ ਨੂੰ ਅੱਜ ਤੱਕ ਕਿਹਾ ਨਹੀਂ, ਪਰ ਅੱਜ ਤੋਂ ਬਾਅਦ ਜੇ ਸਾਡਾ ਕੋਈ ਡਰਾਈਵਰ, ਕੋਈ ਟੂਰਿਸਟ, ਕਿਸੇ ਨੂੰ ਕੁਝ ਹੁੰਦਾ ਹੈ ਤਾਂ ਉਹਦਾ ਐਕਸ਼ਨ ਅਸੀਂ ਹੋਰ ਬੜੇ ਰੂਪ ਚ ਲਵਾਂਗੇ।
ਇਹ ਤੁਹਾਡੇ ਕਿੰਨੇ ਜਿਹੜੇ ਟੈਕਸੀ ਸਟੈਂਡ ਜਿਹੜੇ ਬੰਦ ਕੀਤੇ ਗਏ ਹੋਣਗੇ?
ਚੰਡੀਗੜ੍ਹ ਚ 63 ਸਟੈਂਡ ਹੈ ਜੀ ਟੋਟਲ।
ਇਹ ਐਮਸੀ ਵੱਲੋਂ ਬੰਦ ਕੀਤੇ?
ਹਾਂਜੀ, ਐਮਸੀ ਵੱਲੋਂ 10 ਸਟੈਂਡਾਂ ਨੂੰ ਸੀਜ਼ ਕਰਤਾ ਗਿਆ। ਉਹਨਾਂ ਦਾ ਰੀਜ਼ਨ ਰੈਂਟ ਦਾ ਸੀਗਾ।
ਰੈਂਟ ਦਾ ਸੀ।
ਜਦੋਂ ਲੋਕਲ ਬੰਦਿਆਂ ਨੂੰ ਕੰਮ ਨਹੀਂ ਮਿਲੇਗਾ ਤਾਂ ਰੈਂਟ ਕਿੱਥੇ ਤੋਂ?
ਇਹ ਕਿੰਨੀ ਅਮਾਉਂਟ ਹੈ ਜੀ ਰੈਂਟ ਦੀ?
ਰੈਂਟ ਦੀ ਕੁਆਟਰਲੀ ਅਮਾਉਂਟ ਕਿੰਨੀ ਹੈ?
60-70 ਹਜ਼ਾਰ ਦੇ ਕਰੀਬ ਆਉਂਦੀ ਹੈ ਜੀ ਇੱਕ ਸਟੈਂਡ।
70,000 ਕਰੀਬ ਇੱਕ ਸਟੈਂਡ।
ਤੇ ਹੁਣ ਤੁਸੀਂ ਅਖੀਰ ਦੇ ਵਿੱਚ ਕੀ ਮੰਗ ਕਰਨਾ ਚਾਹੋਗੇ?
ਅਸੀਂ ਤਾਂ ਪ੍ਰਸ਼ਾਸਨ ਦੇ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਲੋਕਲ ਬੰਦਿਆਂ ਦਾ ਗੁਜ਼ਰ ਬਸਰ ਚੱਲ ਸਕੇ ਤੇ ਇਹਨਾਂ ਤੇ ਰੋਕ ਲਾਈ ਜਾਵੇ।
ਤੇ ਇਹ ਸੀਗੇ ਸਾਡੇ ਨਾਲ ਕੁਝ ਟੈਕਸੀ ਸਟੈਂਡ ਵਾਲੇ, ਜਿਨ੍ਹਾਂ ਨੇ ਕਿਹਾ ਕਿ ਹਿਮਾਚਲ ਦੇ ਜਿਹੜੇ ਲੋਕ ਹੈਗੇ ਆ, ਇੱਥੇ ਆ ਕੇ ਜਿਹੜੇ ਕੰਮ ਕਰਦੇ, ਉਹਨਾਂ ਦੇ ਕੰਮ ਕਰਨ ਤੋਂ ਸਾਡੇ ਕੰਮ ਦੇ ਵਿੱਚ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ। ਤੇ ਪਿਛਲੇ ਕੁਝ ਦਿਨ ਪਹਿਲਾਂ 10 ਤੋਂ 12 ਜਿਹੜੇ ਟੈਕਸੀ ਸਟੈਂਡ ਹੈਗੇ ਆ, ਚੰਡੀਗੜ੍ਹ ਐਮਸੀ ਵੱਲੋਂ ਬੰਦ ਵੀ ਕੀਤੇ ਗਏ ਸੀਗੇ। ਚੰਡੀਗੜ੍ਹ ਤੋਂ ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮਨੀਸ਼ ਕੁਮਾਰ ਦੀ ਰਿਪੋਰਟ।